ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗੱਗੋ ਬੂਹੇ ਤੋਂ ਥੋੜੀ ਦੂਰੀ ਆ ਪਿੰਡ ਸੋਹਲ ਦੀ। ਤੇ ਦੋ ਮੱਝਾਂ ਝੋਟੀਆਂ ਵਿਕਾਊ ਆ ਵੀਰ ਸਤਨਾਮ ਦੇ ਕੋਲ। ਪੂਰੀ ਚੁਆਈ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਲਓਗੇ, ਪੂਰੀ ਡਿਟੇਲ ਆਪਾਂ ਵੀਰ ਸਤਨਾਮ ਤੋਂ ਲੈ ਲਾਂਗੇ। ਸੋ ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ। ਆਓ ਕਰਦੇ ਹਾਂ ਗੱਲਬਾਤ।
ਚੱਲਦੇ ਹਾਂ ਬਥੇਰੇ ਡਿਟੇਲ ਦੇ ਲਈ ਵੀਰ ਸਤਨਾਮ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਜੀ।
ਸਾਰੇ ਵੀਰ ਸਤਿ ਸ੍ਰੀ ਅਕਾਲ ਜੀ। ਸਾਰੇ ਜਿਹੜੇ ਵੀਰ ਦੂਰ ਨੇੜੇ ਕੇ ਵੀਡੀਓ ਵੇਖਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਵੀਰ ਸਤਨਾਮ ਠੀਕ ਠਾਕ ਬਾਈ?
ਵਧੀਆ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ, ਸਾਰੇ ਵਧੀਆ ਠੀਕ ਠਾਕ।
ਅੱਛਾ ਵੀਰ ਸਤਨਾਮ, ਐਨੀਮਲ ਇਸੇ ਤਰ੍ਹਾਂ ਫਿਰ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ ਵੀਰ ਜੀ, ਆਉਂਦੇ ਰਹਿੰਦੇ।
ਠੀਕ ਹੈ ਜੀ।
ਹਾਂਜੀ।
ਤੇ ਜ਼ਿਆਦਾਤਰ ਫਿਰ ਆਪਾਂ ਵੈਸੇ ਵੀ ਮੱਝਾਂ ਮੁੱਝਾਂ ਦੀ ਖਰੀਦਦਾਰੀ ਕਰਦੇ ਹਾਂ।
ਹਾਂਜੀ, ਮੱਝਾਂ ਦੀ ਗਾਵਾਂ ਦੀ ਕਰੀ ਦੀ ਜੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇੱਦਾਂ ਹੀ। ਹਾਂਜੀ।
ਬਾਕੀ ਹਰ ਟਾਈਮ ਕਿਸੇ ਵੇਲੇ ਵੀ ਕੋਈ ਸੱਜਣ ਆਪਣਾ ਖਰੀਦਦਾਰ ਵੀਰ ਆ ਜਾਏ ਤਾਂ ਦੋ ਚਾਰ ਪੰਜ ਨਗ ਜਿਹੜੇ।
ਹਾਂਜੀ ਵੀਰ ਜੀ, ਅੱਜ ਵੀ ਪੰਜ ਹੀ ਤੇ ਹੁਣ ਦੋ ਵਿੱਚੋਂ ਵੇਚ ਗਈਆਂ ਜੋ। ਤੇ ਦੋ।
ਠੀਕ ਹੈ ਜੀ, ਇਹਨਾਂ ਦੀ ਡਿਟੇਲ ਲੈਣੀ ਇੱਕ ਵਾਰੀ। ਤੇ ਸਤਨਾਮ, ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਵੀਰ ਖੜੀ ਆ, ਕੀ ਵੇਰਵਾ ਇਹਦਾ?
ਵੀਰ ਜੀ ਪਹਿਲਾ ਸੂਆ ਝੋਟੀ ਸੂਈ ਆ, ਛੇ ਦੰਦ ਆ, ਛਿੱਗੀ ਆ ਮੂੰਹੋਂ।
ਤੇ ਕੀ ਆ? ਓਕੇ,
ਹਾਂਜੀ, ਦੋ ਟਾਈਮਾਂ ਦੇ ਵੀਰ ਜੀ ਹਲੇ ਅੱਠ ਕਿਲੋ ਬੋਲੀ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ ਕੱਲ ਸੂਈ ਓ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਕੱਲ੍ਹ ਹੀ ਸੂਈ ਆ।
ਹਾਂਜੀ, ਨਾੜੂ ਨਾਲ ਆ।
ਆ ਮਗਰ ਕੱਟਾ ਆ ਗਿਆ ਜੀ?
ਹਾਂਜੀ, ਨਹੀਂ ਹਾਂਜੀ, ਮਗਰ ਵੀਰ ਜੀ ਕੱਟਾ ਜੋ।
ਕੱਟਾ।
ਹਾਂਜੀ।
ਦੋਸਤੋ ਨਾੜੂਆ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ। ਨਾੜੂਆ ਤੁਸੀਂ ਵੇਖੋ, ਕੋਈ ਇੰਚ ਕੁ ਲੰਮਾ ਨਾੜੂਆ ਹਜੇ ਬੱਚੇ ਦੇ ਨਾਲ ਆ। ਤੇ ਅੱਠ ਕਿਲੋ ਬੌਲੇ ਤੋਂ ਜਿਹੜੀ ਸ਼ੁਰੂਆਤ ਸਟਾਰਟਿੰਗ ਜਿਹੜੀ ਅੱਠ ਕਿਲੋ ਬੌਲੇ ਤੋਂ ਕੀਤੀ ਆ। ਸੋਹਣੀ ਹਾਈਟ ਲੈਂਥ ਆ। ਬਾਕੀ ਤੁਸੀਂ ਕੱਦ ਕਾਠੀ ਆ ਚੈੱਕ ਕਰੋ, ਚੌੜਾ ਪਿੱਠ ਪੁੜਾ, ਸੋਹਣੇ ਕੱਦ ਕਾਠ ਦੇ ਵਿੱਚ ਆ। ਵੈਸੇ ਝੋਟੀਆਂ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ। ਇਹ ਆਪਣੇ ਸਤਨਾਮ ਸੈਕੰਡ ਟਾਈਮ ਪਰ ਆ, ਦੂਜਾ ਸੂਆ ਹੀ ਨਾ?
ਨਹੀਂ ਨਹੀਂ ਭਾਜੀ, ਪਹਿਲਾ ਸੂਆ।
ਪਹਿਲਾਂ ਨਹੀਂ ਆ?
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਝੋਟੀ ਆ, ਮੂੰਹੋਂ ਛਿੱਗੀ ਜੋ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਛੇ ਦੰਦ ਦੋਸਤੋ ਇਹ ਝੋਟੀ ਆ, ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਬਾਅਦ ਵਿੱਚ ਤੁਹਾਨੂੰ ਆਪਾਂ ਨਾਲ ਦੀ ਨਾਲ ਇਹਦੀਆਂ ਧਾਰਾਂ ਧੂਰਾਂ ਮਾਰ ਕੇ ਵੀ ਤਸੱਲੀ ਕਰਾਵਾਂਗੇ, ਧਾਰ ਧੂਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਬਿਲਕੁਲ ਜਿਹੜਾ ਚਵਾਈ ਦਾ ਸਮਾਂ ਹੋਇਆ ਪਿਆ। ਲੈ ਵੀਰ ਸਤਨਾਮ, ਇੱਕ ਵਾਰੀ ਖੋਲ ਕੇ ਕਰੀਏ ਪੇਸ਼, ਮਾੜਾ ਦਿਖਾਈਏ। ਸੋ ਹਾਈਟ ਕੱਦ ਦੀ ਦੋਸਤੋ ਗੱਲ ਕਰੀਏ, ਇੱਕ ਵਾਰੀ ਫੇਰ ਮੈਂ ਮੋਟੇ ਤੌਰ ਤੇ ਦੱਸ ਦਿੰਦਾ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਵੀ ਆਉਣਾ ਤੇ ਇੱਕ ਜੱਜਮੈਂਟ ਹੁੰਦੀ ਹੈ, ਇੱਕ ਆਈਡੀਆ ਹੁੰਦਾ ਵੀ ਕੱਦ ਪਤਾ ਨਹੀਂ ਕਿੱਡਾ ਕਾ, ਕੱਦ ਸੋਹਣਾ ਹੈ। ਆਮ ਜਿਹੜੀਆਂ ਨਾਰਮਲ ਮੱਝਾਂ ਨਾਲੋਂ ਵੱਡਾ ਕੱਦ ਆ, ਸੋਹਣੇ ਕੱਦ ਕਾਠ ਦੇ ਵਿੱਚ, ਉੱਚੇ ਕੱਦ ਕਾਠ ਦੇ ਵਿੱਚ ਇਹ ਝੋਟੀ ਆ।
ਐਨੂੰ ਹੋਇਆ ਤੈਨੂੰ ਬੁੜੀ ਹੋਈ, ਉਹਨੂੰ ਖਲੋਣੀ, ਉਹਨੂੰ ਖਲੋਣੀ
ਸੋ ਸਟਾਰਟਿੰਗ ਜਿਹੜੀ ਹੁਣ ਅੱਠ ਕਿਲੋ ਬੌਲੇ ਤੋਂ ਹੋਈ ਆ। ਤੇ ਜਦੋਂ ਦੋਸਤੋ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਵੀ ਕਰਮ ਵਾਲੀ ਸੋਹਣਾ ਚਵਾ ਦੂਗੀ।
ਜੜੀ ਸੀ
ਜਿਹੋ ਜਿਹਾ ਥਣ ਭਾਂਡਾ, ਚੌਰਸ ਲੇਵਾ, ਮੁੱਢ ਤੋਂ ਜਿੰਨਾ ਗਾਰਡ ਉਹਨਾਂ ਬੈਕ ਸਾਈਡ ਤੋਂ। ਠੀਕ ਆ ਜੀ। ਤੇ ਇਹਦਾ ਮੁੱਲ ਵੀਰੇ ਸਤਨਾਮ ਕੀ ਕਰਦੇ ਆ ਲੈਣ ਦੇਣ?
ਵੀਰ ਜੀ ਇਹਦਾ ਇੱਕ ਦਸ।
ਇੱਕ ਦਸ।
ਹਾਂਜੀ ਵੀਰ ਜੀ, ਆਮ ਝੋਟੀਆਂ ਪਹਿਲਾਂ ਸੁੰਦੀਆਂ ਦੁੱਧ ਦਿੰਦੀਆਂ ਕਿਲੋ ਕਿਲੋ, ਕੱਲ ਝੋਟੀ ਸੂਈ ਅੱਠ ਕਿਲੋ ਬੋਲੀ ਹੋਣੇ, ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਝੋਟੀ ਦੁੱਧ ਭਰੂਗੀ।
ਆ ਹੂੰ
ਇਹ ਮਾੜੀ ਚੰਗੀ ਬਰੀਡ ਦੀ ਝੋਟੀ ਆ, ਮਾੜੇ ਦੋ ਕੁ ਚਾਰ ਵਾਲ ਚਿੱਟੇ ਥੱਲੇ, ਬਾਕੀ ਸਾਰੀ ਝੋਟੀ ਕਾਲੀ ਆ, ਬਾਕੀ ਜਿੰਨੀ ਝੋਟੀ ਸਾਫ ਆ, ਛਿੱਗੀ ਆ ਮੂੰਹੋਂ।
ਹਾਂ, ਬਾਕੀ ਹੈ ਸਾਰੀ ਜੈਡ ਬਲੈਕ ਹੀ ਆ। ਹੂੰ ਸਭ ਤੋਂ ਕਮਾਲ ਦੀ ਝੋਟੀ ਆ, ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਸੋਹਣੀ ਫੇਸ ਕੁਆਲਿਟੀ ਆ। ਸਿੰਗੀ ਇੱਕ ਵਾਰੀ ਤੁਹਾਨੂੰ ਫਿਰ ਬਿਲਕੁਲ ਆਪਾਂ ਲਾ ਕੇ ਦਿਖਾ ਦਈਏ। ਆਹ ਦੇਖੋ ਛੋਟਾ ਸਿੰਗ ਆ, ਆਹ ਲਓ ਜੀ, ਠੀਕ ਹੈ ਜੀ। ਇੱਕ ਲੱਖ ਦਸ ਵੀਰ ਸਤਨਾਮ, ਹਾਂ ਨਾ ਕੀ ਹੋਊਗਾ ਵੀਰੇ? ਹਾਂ ਨਾ ਜਿਹੜੀ ਗੱਲਬਾਤ ਆ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਕਿੰਨਾ?
ਵੀਰ ਜੀ ਮਾਨਤਾਨ ਕਰਦਾ ਵਿੱਚ ਵੀਰ ਜੀ, ਕਰਦਾ ਕਰਦਾ ਵੀ ਕਰਦਾ ਵੀਰ ਜੀ ਨੇ ਇੱਕ ਵਾਰੀ ਮੱਝ ਇਹਨੂੰ ਪੰਜ ਸਾਲ ਮੱਝ ਲੈਣ ਦੀ ਲੋੜ ਨਹੀਂ ਆ, ਪੰਜ ਸੂਏ ਪੀ ਕੇ ਫਿਰ ਇਹਨੇ ਵਿਕਣੀ ਏ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਉਵੇਂ ਮਾੜੀ ਮੋਟੀ ਝੋਟੀ, ਅਲੋਕਾਰ ਝੋਟੀ ਆ ਜਿਹਨੂੰ ਝੋਟੀ ਜਾਂਦੇ ਆ।
ਆਹ ਚੰਗੀ ਆ ਝੋਟੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਸੋ ਚੰਗੀ ਝੋਟੀ ਆ ਦੋਸਤੋ, ਪਹਿਲਾ ਸੂਆ ਇਹ ਸੂਈ ਆ। ਸੋ ਨਾਲ ਦੀ ਨਾਲ ਹੀ ਤੁਸੀਂ ਜਿਹੜੀਆਂ ਚਵਾਈਆਂ ਚੁਬਈਆਂ ਵਿੱਚ ਦੇਖ ਲਓਗੇ ਜਿਹੜੇ ਪਸ਼ੂ ਸੋਏ ਸਵਾਈ ਆ, ਠੀਕ ਆ ਜੀ। ਅੱਗੇ ਸਤਨਾਮ ਇੱਧਰ ਆ ਜਾਈਏ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ, ਇਹਦਾ ਸੂਆ ਕਿੰਨਵਾਂ ਵੀਰ?
ਹਾਂਜੀ ਵੀਰ ਜੀ। ਵੀਰ ਜੀ ਇਹਦਾ ਦੂਜਾ ਸੂਆ ਝੋਟੀ ਦਾ, ਇਹਨੂੰ ਸੂਈ ਨੂੰ ਵੀ ਤੀਜਾ ਦਿਨ ਅੱਜ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ? ਤੀਜਾ ਦਿਨ।
ਹਾਂਜੀ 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 ਮਗਰ ਕੱਟੀ ਇਹਦੇ।
ਮਗਰ ਇਹਦੇ ਬੱਚਾ ਕੱਟੀ, ਮਗਰ ਕੱਟੀ।
ਹਾਂਜੀ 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 ਬੋਲੇ ਦੇ ਵਿੱਚ ਵੀਰ ਜੀ ਇਹਦਾ ਨੌ ਦਸ ਕਿਲੋ ਬੋਲੀ ਹੋਊ ਥੱਲੇ।
ਤੇ ਹੁਣ ਇਹ ਬੌਲੇ ਚ ਹੀ ਹੈ ਵੀ। ਕਿੰਨਾ ਹੋਊਗਾ ਇਸ ਵਕਤ? ਨੌ ਦਸ ਕਿਲੋ,
ਹਾਂਜੀ, ਨੌ ਕਿਲੋ ਬੋਲੀ ਪੱਕੀ ਹੋਊਗੀ ਜਿਹੜੀ ਐ ਵਧੀਆ ਸਾਫ਼।
ਠੀਕ ਆ ਜੀ।
ਹਾਂਜੀ
ਤੇ ਇਹ ਚੰਗੀ ਨਿਕਲੀ ਇਹ ਵੀ ਚੋਣ ਚਾਣ ਚ।
ਹਾਂਜੀ ਚੋਣ ਵੀਰ ਜੀ ਇੱਕ ਨੰਬਰ ਆ, ਆਪਾਂ ਐਂਡ ਤੇ ਧਾਰਾਂ ਮਾਰ ਕੇ ਖਾਵਾਂਗੇ, ਬਿਲਕੁਲ ਚੋਣ ਦੀ ਸਾਫ਼ ਆ।
ਹਾਂ ਹਾਂ ਠੀਕ ਆ ਜੀ।
ਹਾਂਜੀ
ਉਹ ਦੋਸਤੋ ਚੋਣ ਚਾਣ ਇੱਕ ਨੰਬਰ ਆ, ਠੀਕ ਆ ਜੀ। ਤੀਜਾ ਸੂਆ, ਅੱਜ ਤੀਜਾ ਹੀ ਦਿਨ ਆ। ਮਗਰ ਇਹਦੇ ਫੀਮੇਲ ਕਾਫ ਆ, ਮਗਰ ਇਹਦੇ ਕੱਟੀ ਆ, ਠੀਕ ਆ ਜੀ। ਇਹ ਵੀ ਲਿਆਓ ਵੀਰ ਖੋਲ ਕੇ ਤੋਰ ਦਈਏ। ਚੌੜਾ ਪਿੱਠ ਪੂੜਾ, ਹਾਈਟ ਮੀਡੀਅਮ ਦੇ ਵਿੱਚ ਆ। ਇੱਕ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ, ਵੱਡੇ ਕੱਦ ਕਾਠ ਦੇ ਵਿੱਚ ਉਹ ਝੋਟੀ ਆ, ਠੀਕ ਆ ਜੀ।
ਖੋਲ ਖੋਲ
ਇਹ ਸੈਕਿੰਡ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹ ਮੱਝ ਹਾਈਟ ਮੀਡੀਅਮ ਦੇ ਵਿੱਚ ਆ। ਸੋ ਪਲੀ ਪਲੀਤੀ ਪੂਰੀ ਆ, ਪੂਰੀ ਚੌੜੀ ਪਿੱਠ ਪੂੜੇ ਵਾਲੀ ਸਾਈਡ ਤੋਂ,
ਦੇਖੋ ਜੀ।
ਠੀਕ ਹੈ ਜੀ। ਸੋ ਆਰਡਰ ਉਡਰ ਦੀਆਂ ਕੁਆਲਿਟੀਆਂ ਬਹੁਤ ਜ਼ਿਆਦੀਆਂ ਖੂਬਸੂਰਤ ਆ, ਠੀਕ ਆ ਜੀ। ਵੈਸੇ ਹਜੇ ਬੌਲੇ ਤੇ ਇਹ ਦੋਨੋਂ ਝੋਟੀਆਂ ਮੱਝਾਂ ਜਿਹੜੀਆਂ ਚੱਲਣ ਡੀਆਂ ਨੇ, ਠੀਕ ਹੈ। ਅੱਛਾ ਸਤਨਾਮ, ਚੰਗੀ ਸਟਾਰਟਿੰਗ ਆ ਬੌਲੇ ਤੋਂ ਇਹਦੀ, ਅੱਠ ਨੌ ਕਿਲੋ ਨੌ ਕਿਲੋ ਦੱਸਣ।
ਹਾਂਜੀ ਨੌ ਕਿਲੋ ਭਾਜੀ ਬੋਲੀ, ਨੌ ਕਿਲੋ ਪੂਰੀ ਬੋਲੀ, ਅੱਠ ਨਹੀਂ ਹੁੰਦੀ ਨੌ ਹੀ ਹੋਊਗੀ।
ਅੱਛਾ ਠੀਕ ਹੈ ਜੀ,
ਹਾਂਜੀ ਦੋ ਡੰਗ ਵੀਰ ਕੋਈ ਆਵੇ ਤਸੱਲੀ ਕਰੇ, ਦੋ ਡੰਗ ਚੋ ਕੇ ਖੜੇ ਆਪਣੀ ਆਪਣੇ ਘਰ, ਆਪਣੇ ਘਰ ਭਾਵੇਂ ਤਿੰਨ ਡੰਗ ਚੋਈ ਜਾਵੇ, ਕੋਈ ਦਾ ਕੋਈ।
ਠੀਕ ਹੈ।
ਹਾਂਜੀ
ਆ ਮੋਟੀ ਧਾਰ ਜਿਵੇਂ ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਰਕਮ।
ਵੀਰ ਜੀ ਚੋਂਜ ਵੀ ਇੱਕ ਨੰਬਰ ਦੀ ਪੋਲੀ ਆ, ਪੂਰ ਛੱਟਾ ਵੀ ਕੋਈ ਨਹੀਂ ਆ, ਬਾਕੀ ਆਪਾਂ ਐਂਡ ਤੇ ਧਾਰਾਂ ਫੇਰ ਮਾਰਾਂਗੇ।
ਆਪਾਂ ਬਾਕੀ ਆਪਾਂ ਦਿਖਾਈ ਦੇਣਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ
ਉਹ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਆਪਾਂ ਪੇਸ਼ ਕਰ ਦੇਣਾ, ਠੀਕ ਹੈ ਜੀ। ਕੋਈ ਉਹ ਤਾਂ ਗੱਲ ਹੈ ਨਹੀਂ ਵੀ ਕੋਈ ਗੱਭਣ ਪਸ਼ੂ ਆ ਤੇ ਜਾਂ ਕਹਿ ਦਈਏ ਵੀ ਇੰਨਾ ਦੁੱਧ ਦੇ ਰਿਹਾ ਜਾਂ ਇੰਨਾ ਦਊਗਾ, ਠੀਕ ਆ। ਹੁਣ ਫਿਲਹਾਲ ਬੌਲੇ ਤੇ ਆ, ਤੇ ਬੌਲੇ ਮੇਰਾ ਵੀਰ ਕੋਈ ਦੋ ਚਾਰ ਕਿਲੋ ਵੀ ਹੋ ਸਕਦਾ, ਬੌਲਾ ਦਸ ਕਿਲੋ ਵੀ ਹੋ ਸਕਦਾ, ਠੀਕ ਆ। ਉਹ ਹਰ ਵਾਰ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ।
ਤੇ ਸੋਹਣੀ ਹਾਈਟ ਲੈਂਥ ਦੇ ਵਿੱਚ, ਸੋਹਣੇ ਹਵਾਨੇ ਲੇਵੇ ਦੇ ਵਿੱਚ ਇਹ ਮੱਝ ਜਿਹੜੀ ਵੀਰ ਦੇ ਕੋਲੇ ਵਿਕਾਊ ਆ। ਕੀ ਮੁੱਲ ਕਰਦੇ ਇਹਦਾ ਸਤਨਾਮ ਫਿਰ ਆਪਾਂ ਲੈਣ ਦੇਣ?
ਵੀਰ ਜੀ ਦਾ ਛਿਆਸੀ ਹਜ਼ਾਰ ਰੁਪਈਆ।
ਛਿਆਸੀ ਹਜ਼ਾਰ।
ਹਾਂਜੀ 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 ਵਧੀਆ ਕਰਾਂਗੇ ਭਾਈ, ਬਹੁਤ ਬਹੁਤ ਕਰਾਂਗੇ, ਖੁੱਲੇ ਕਰ ਦਾਂਗੇ ਭਾਜੀ।
ਠੀਕ ਆ ਜੀ, ਬਾਕੀ ਛੋਟ ਛੱਪੇ ਕਰ ਦਿਆ ਕਰੋ ਖੁੱਲੇ ਡੁੱਲੇ। ਹਾਂ ਬਿਲਕੁਲ,
ਬਾਕੀ ਜਿੰਨਾ ਹੀ ਕੱਦ ਜਿੰਨਾ ਹੀ ਕੱਦ ਉਹਨਾਂ ਥੱਲੇ ਵਾਨਾ ਵਾ, ਜਿੰਨਾ ਹੀ ਕੱਦ ਆ ਨਾ ਉਨਾ ਹੀ ਵਾਨਾ ਥੱਲੇ, ਸਾਫ ਵਾਨੇ ਬਿਲਕੁਲ ਸਾਫ ਆ, ਕੋਈ ਬਾਈ ਸ਼ਾਹੀ ਹੈ ਨਹੀਂ ਆ।
ਹਾਂ ਠੀਕ ਹੈ ਜੀ, ਬਿਲਕੁਲ ਬਿਲਕੁਲ।
ਥਾਂ ਤੁਹਾਨੂੰ ਬਹੁਤ ਵਿਰਲਾਂ ਦੇ ਆ।
ਅਬ ਦੋਸਤੋ ਵੈਸੇ ਦੋਨੋਂ ਮੱਝਾਂ ਝੋਟੀਆਂ ਜਿਹੜੀਆਂ, ਇੱਕ ਤਾਂ ਝੋਟੀ ਪਹਿਲਣ ਜਿਹੜੀ ਸੂਈ ਆ, ਵਿਖਾਲੇ ਬਖੂਲੇ ਤੋਂ ਵੈਸੇ ਤੁਸੀਂ ਜੱਜਮੈਂਟ ਕਰ ਲੈਣੀ ਆ, ਪੱਧਰ ਵਿਖਾਲੇ ਆ, ਬਿਲਕੁਲ ਇੱਕ ਸਾਰ ਲੇਵੇ ਆ।
ਸੋ ਦੋਸਤੋ, ਇਹ ਅੱਜ ਦੋ ਨਗ ਸੀਗੇ ਵੀਰ ਸਤਨਾਮ ਦੇ ਕੋਲ, ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ ਵੀਰ ਸਤਨਾਮ ਦੇ, ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਫਿਲਹਾਲ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।